ਸਾਡੀ ਗਾਂ ਸੂਈ ਜਾਂਦੀ ਆ, ਮੈਂ ਜਾ ਕੇ ਗਾਂ ਸਮਾਉਣੀ ਆ, ਉਧਰ ਮੈਨੂੰ ਰੋਟੀਆਂ ਫੜਾਤਾ। ਮੈਂ ਕਿਹਾ ਰੋਟੀਆਂ ਖਾ ਕੇ ਗਾਂ ਸਵਾ ਦਿਆਂਗੇ। ਅਰਪਿਤ ਤੇ ਅਰਪਿਤ ਦਾ ਡੈਡੀ ਭੱਜ ਗਏ, ਰਫੂ ਚੱਕਰ ਹੋ ਗਏ ਗਾਂ ਸੂੰਦੀ ਵੇਖ ਕੇ।
ਓਏ ਆ ਦੀ ਓਏ ਆ ਦੀ ਦਿੱਤਾ ਲਿਆਨਾ।
ਮੈਂ ਪਵਾਵਾਂ ਖਚਾਵਾਂ।
ਹੂੰ
ਹੌਲੀ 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 ਹੌਲੀ।
ਕੀ ਦਿੱਤਾ ਲਿਆਨਾ? ਨਾ ਯਾਰ ਕਰਿਆ ਨਹੀਂ ਨਾ ਯਾਰ, ਬੁੱਕ ਕਰਿਆ ਕਰੋ ਨਾ ਨਾ ਬੁੱਕ ਕਰਿਆ।
ਹੌਲੀ ਹੌਲੀ।
ਇੱਕ ਲਾ ਐ ਠੀਕ ਆ। ਮੈਂ ਚੱਲੀ ਲੱਤਾ ਹੀ ਵੀ ਹੋ ਗਿਆ। ਇਹ ਕੀ ਹੈ?
ਅੱਛਾ,
ਪਰੇ ਹੋ ਜਾ ਮੰਨੇ, ਗੁੜ ਲਿਆ ਕੇ ਨਹੀਂ ਗਲੀ।
ਚੱਲ ਚੱਲ, ਖੜੀ ਹੋ ਜਾ ਬਸ, ਮੂਹਰੇ ਕਰ ਦੇ। ਔਖੀ ਵਾਲੀ ਹੋਈ ਵਿਚਾਰੀ। ਉਹ ਗਾਂ ਠੀਕ ਆ, ਫੇਰ ਵੀ ਨਾਲ ਹੀ ਆ। ਗੁੜ ਉਹ ਮੇਰੇ ਹੱਥ ਲਿਬੜਿਆ ਹੋਇਆ ਡੱਬਾ ਪਿਆ ਜਿੱਥੇ ਡੱਬੇ ਪਏ ਆ।
ਤੀ ਤੀ ਤੇ ਨਾ ਤੂੰ ਨਾ ਤੂੰ ਨਹੀਂ ਦਿੱਤਾ ਲਿਆਂਦਾ ਇਹਦਾ ਦਾ।
ਖੂਨ ਨਿਕਲਦਾ ਨਹੀਂ ਲੱਗੇ।
ਡੱਬੇ ਪਏ ਆ ਮੰਨੇ ਜਿੱਥੇ, ਉੱਥੇ ਗੁੜ ਵਾਲਾ ਪਿਆ ਪਿੱਛੇ ਜੇ।
ਓਏ ਆ ਦੀ ਹੱਥ ਆ।
ਇਹ ਪੂੰਝਦੇ ਵੱਛੀ ਕੋਈ ਨਹੀਂ, ਗਰਮੀ ਸਮੋਸੇ ਖਵਾ ਦੇ।
ਆਤੀ ਆ।
ਖਾ ਲੈ।
ਸਾਡੀ ਗਾਣੇ ਦਿੱਤੀ ਆ ਵੱਛੀ।
ਸਾਡੀ ਮੰਮੀ ਆਹ ਬੱਤੀ ਦਿੱਤੀ ਹੈ।
ਹਾਂ, ਕੌਲੀ ਚ ਕੱਢ ਲਿਆ।
ਫੋਟੋ ਵੀ ਖਿੱਚ ਲੈ।
ਬੱਤੀ ਹੈ।
ਏ
ਆਤੀ ਹੈ। ਤੇਰਾ ਇਹਨੂੰ ਤੱਤੀ ਜਾਂਦੀ ਹੈ, ਤੱਤੀ ਜਾਂਦੀ ਹੈ ਇਹਨੂੰ ਤਾਂ ਹਨਾ।
ਕਿਤੇ ਤੇ ਚੜਦੀ ਆ ਦੀ ਬੇਟੀ ਆ ਜੀ, ਦੇਰ ਵੀ ਪੈ ਗਈ।
ਜਿੱਤੇ ਹੋਏ।
ਚਲੂਗਾ ਉਹ।
ਵਧੀਆ ਸਹੀ ਸਲਾਮ ਸੂਪੀ।
ਹੋਰ ਹੋਰ ਭਾਈ ਨੇ ਹੁਣ ਫਿਰ ਔਖੀਆਂ ਦੇ।
ਸਵਾਈ ਐ ਬਾਈ, ਬਾਹਲੀ ਔਖੀ ਹੋਈ ਜਾਂਦੀ ਸੀ।
ਨਹੀਂ ਨਹੀਂ, ਔਖੀ ਦਾ ਪਤਾ ਕੀ ਹੁੰਦਾ ਬਾਈ, ਐ ਤਾਂ ਇਹ ਇੰਨਾ ਕੁ ਤਾਂ ਕਰਨਾ ਹੀ ਹੁੰਦਾ ਹੈ। ਗੁੜ ਲਾ ਦੇ ਦੂਜਾ ਆਪਣਾ ਦੀਪੀ, ਤਾਲਵੇ ਨਾਲ ਲਾ ਦੇ ਤਾਂ।
ਹਾਂ ਬਾਈ, ਗੋੜੀ ਲਾਉਂਦੀ। ਹਾਂ।
ਨਹੀਂ ਤਾਂ ਲਾ ਦੋ ਨਾ ਤਾਲਵੇ ਨਾਲ, ਐਂ ਮਤਲਬ ਢਿੱਲਾ ਕਰਕੇ ਮੁੜ ਕੇ। ਵੈਸੇ ਤਾਂ ਹੈ ਬੱਚੀ ਹੈ ਨਾ।
ਬੱਚੀ ਆ
ਹਾਂ ਹਾਂ, ਬੱਚੀ ਹੈ।
ਚਲੋ ਸ਼ੁਕਰ ਆ, ਹੂੰ, ਚਲੋ ਮਹਾਰਾਜ ਵਾਧਾ ਕਰੇ।
ਬਾਈ, ਬੱਚੀ ਆ। ਇਹ ਤੁਸੀਂ ਗਾਂ ਤੋਂ ਲਈ ਸੀ ਬਾਈ ਕੀ ਕਰਦੀ ਸੀ?
ਨਹੀਂ ਆਪ- ਨਹੀਂ ਨਹੀਂ, ਗਾਂ ਲਈ ਤੇ ਆਪਾਂ ਨੂੰ।
ਅੱਛਾ, ਬਣੀ ਬਣਾਈ ਲਈ ਸੀ ਬਾਈ ਕਿ
ਹਾਂ, ਬਣੀ ਬਣਾਈ ਲਈ ਆ ਮੈਂ। ਆਪਾਂ ਦੱਸਿਆ ਤਾਂ ਹੀ ਮੈਂ ਬਾਈ ਨੂੰ।
ਆ ਗੁੜ ਚੱਕ ਮੰਨੀ।
ਨਹੀਂ, ਉਹ ਭੁੱਲ ਜਾਂਦਾ ਹੋਣਾ।
ਨਹੀਂ, ਆਪਾਂ ਤੁਹਾਨੂੰ ਤਾਂ ਸਾਰੀ ਗੱਲ ਦੱਸੀ ਮੈਂ। ਚਲੋ ਵਧੀਆ ਹੈ। ਹੁਣ ਇਹਨੂੰ ਦੂਜਾ ਦੇ ਦਿਓ ਸਮਾਨ ਸਮੂਨ, ਜਿਹੜੀ ਇਹਦੀ ਜੇਰ ਜੂਰ ਪੈ ਜੇ, ਪ੍ਰੋਬਲਮ ਬਹੁਤ ਆ ਪਸ਼ੂਆਂ ਨੂੰ ਆਹ ਜੇਰ ਦੀ।
ਹਾਂ,
ਅੱਧਾ ਲੀਟਰ ਨਾ ਉਹ ਐਨਮੋ ਲੈਣ ਦੀ ਉੱਥੋਂ ਲੈ ਆਈ ਦੁਕਾਨ ਤੋਂ, ਤੇ ਖੰਡ ਪਾ ਕੇ ਨਾ ਕੌਲਾ ਕੁ, ਤੇ ਵਿੱਚ ਹੀ ਪਾ ਦੀ। ਪਹਿਲਾਂ ਥੋੜੀ ਜਿਹੀ ਪਾ ਕੇ ਵੇਖ ਲਈ ਵੀ ਖਾ ਪਹਿਲੀ ਗੱਲ ਤਾਂ ਖਾ ਜੂ, ਨਹੀਂ ਛੱਡਣਾ ਇਹਨੂੰ, ਚਾਰੂ ਬਹੁਤ ਹੈ।
ਹੁਣੇ ਹੀ ਦੇ ਦਈਏ, ਹੁਣੇ ਹੀ ਦੇ ਦਈਏ ਬਾਈ।
ਹਾਂਜੀ, ਹਾਂ ਹਾਂ, ਹੋਣੀ ਫਾਇਦਾ। ਬਸ ਛੱਡ ਦੇ ਹੁਣ ਬਸ।
ਗੁੜ ਲਵਾ ਕੇ ਫੜ। ਕਿਹੜੀ ਕਿਹੜੀ?
ਇਹਨੂੰ ਲੈਣ
ਲੱਡੂ ਤੇ ਜਾ ਕੇ ਬਾਈ ਨੂੰ ਫੋਨ ਕਰਾ ਦੇ।
ਨਹੀਂ ਤੇ ਕੋਈ ਲੋੜ ਨਹੀਂ ਆ, ਹੁਣ ਕੀ ਟੈਨਸ਼ਨ ਲਈ ਇਹਨੇ। ਬਸ ਬਸ ਜੀ, ਹੁਣ ਨਹੀਂ ਇਹਨੂੰ ਕੋਈ ਡਿੱਕਾ ਅਗਲਾ। ਹੁਣ ਤਾਂ ਇਹਨੇ ਮੰਨ ਲਾ ਹੋਰ ਦਸਾਂ ਪੰਦਰਾਂ ਮਿੰਟ ਨੂੰ ਇਹਨੇ ਭੱਜਣ ਲੱਗ ਪੈਣਾ।
ਹੂੰ, ਉੱਠਦੀ ਆ ਹੁਣੀ।
ਬਿੱਲੋ ਨੇੜੇ ਨਾ ਉਹ ਪਸ਼ੂ ਦਾ ਪਤਾ ਨਹੀਂ ਹੁੰਦਾ ਕੋਈ।
ਮਾਰੇ ਨਾ, ਇਹ ਮਾਰਦੀ ਨਹੀਂ ਨਾ, ਤਾਂ ਹੀ ਨੇੜੇ ਹੋ ਜਾਂਦੇ ਜਵਾਕ।
ਅਨਮੋਲ, ਪਾਸੇ ਹੋ ਜਾ।
ਇਹ ਸੀਲ ਦਾ ਵੈਸੇ
ਹੁਣ ਛੀਲ ਕਰਕੇ ਮਾਰੇ ਨਾ।
ਸੀਲ ਤਾਂ ਬਹੁਤ ਆ ਬਾਈ।
ਉਹ ਦਾ ਪਤਾ ਨਹੀਂ ਹੁੰਦਾ ਨਾ ਸੂਈ ਦਾ, ਦੇਖੋ ਜਾਨਵਰ ਦਾ।
ਤੂੰ ਇੱਧਰ ਆਇਆ, ਜੁੱਤੀ ਬੈਠੀ
ਹਾਂ, ਸੂਈ ਦਾ ਪਤਾ
ਪਿਲਾ ਬੰਨੀਆਂ
ਰਹਿੰਦੀ, ਇਹਨੂੰ ਨਹੀਂ
ਹੈ
ਪਿਲਾ
ਕਾਸ਼ ਕਹਿੰਦੀ ਜਿਵੇਂ
ਨਹੀਂ। ਉਹ ਥਣ ਥਣ ਨੂੰ ਅਸੀਂ ਹੱਥ ਲਾਈ
ਨਾ ਦੇ ਪਰੇ।
ਨਹੀਂ, ਉਵੇਂ ਤਾਂ ਸੀਲ ਆ, ਕਈ ਵਾਰੀ ਪਤਾ ਨਹੀਂ ਹੁੰਦਾ ਪਸ਼ੂ ਦਾ, ਪਿਲਾਂ ਤਾਂ ਬੰਨੀ ਵੀ ਹੁੰਦੀਆਂ।
ਜਾਂਦੇ ਹੁੰਦੇ ਸੀ ਬਾਈ, ਪਸ਼ੂ ਲੱਗ ਜਾਂਦੀ।
ਇੱਧਰ ਆਇਆ ਬੜਾ।
ਉਹਦੇ ਰੱਬ ਤੇ ਹੀ ਹੈ ਡੋਰੀਆਂ ਪਰਮਾਤਮਾ।
ਪਿਲਾ ਕਿਵੇਂ ਬੰਨ੍ਹਦੇ ਹੁੰਦੇ ਬਈ?
ਉਹ ਤੇ ਪਾਸੇ ਲੀੜਾ ਉਹ
ਪਿਲਾਂ ਦਾ ਮਤਲਬ ਇਹ ਹੁੰਦਾ ਹੈ ਵੀ ਪਹਿਲਾਂ ਪੰਦਰਾਂ ਵੀਹ ਦਿਨ ਬੰਨ ਦਿੰਦਾ ਨਿਆਣਾ ਤੇ ਪ- ਪਵਾ ਦਿੰਦਾ ਪਸ਼ੂ, ਮੁੜ ਕੇ ਪਸ਼ੂ ਔਲ ਨਹੀਂ ਕਰਦਾ ਹੈਗਾ।
ਨਿਆਣਾ ਨਿਆਣਾ ਰੱਸਾ ਨਿਆਣੇ ਵਾਂਗੂ।
ਇਹਨਾਂ ਨੂੰ ਇੰਨਾ ਕਿੱਥੇ ਹੁੰਦਾ, ਉਹ ਸਾਰਾ ਕੁਝ ਸਾਡਾ ਬਾਈ ਕਰਦਾ।
ਅਸੀਂ ਆ ਉਹੀ ਚੋ ਲੈਨੇ ਆ ਬਾਈ, ਅਸੀਂ ਤਾਂ ਕਦੇ ਨਿਆਣਾ ਪਾਇਆ ਹੀ ਨਹੀਂ।
ਨਹੀਂ ਹੁੰਦਾ ਨਾ ਇਹ ਗਾਂ ਸੂਆ ਸਾਇਆ ਜਾਣਾ ਫੇਰ।
ਹਾਂ, ਇਹ ਤਾਂ ਹੁੰਦਾ ਬਾਈ। ਹਾਂ
ਇਹ ਹੁਣ ਪਹਿਲਣ
ਇਹ ਹੁਣ ਪਹਿਲੇ ਸੂਏ, ਹਾਂ, ਇਹ
ਹਾਂ, ਮੈਨੂੰ ਵੀ
ਹੈ, ਨਹੀਂ ਨਹੀਂ ਹੁਣ ਪਹਿਲਣ।
ਪਹਿਲਾਂ ਸੂਈ ਆ।
ਚਲੋ ਕੋਈ ਨਹੀਂ, ਪ੍ਰਮਾਤਮਾ ਸੱਚੇ ਪਾਤਸ਼ਾਹ ਸੁੱਖ ਰੱਖੇ।
ਆਂਦੇ ਸੀ।
ਬੱਚੀ ਆ, ਬਹੁਤ ਸੋਹਣੀ ਬੱਚੀ ਆ, ਕਸੇਰੇ ਦੀ ਬੱਚੀ ਆ।
ਹਾਂ, ਵੱਛੀ ਹੈ। ਹਾਂ, ਸੋਹਣੀ ਹੈ ਵੱਛੀ। ਹੂੰ।
ਹੁਣ ਇਹਦੇ ਵੀ ਸਿੰਗ ਨਹੀਂ ਦਿਖਾਇਆ ਤਾਂ ਬੱਚੀ ਇਹ ਕਿਹੜਾ ਮਾੜੀ ਆ ਕਿਸੇ ਦੀ।
ਹਾਂ ਬਾਈ, ਸਿੰਘ ਆਈ ਦੇ
ਉਹ ਨਹੀਂ ਨਹੀਂ, ਇਹ
ਆਈ ਦੇ, ਆਈ ਦੇ, ਆਈ ਦੇ।
ਸਿੰਘ ਨਹੀਂ ਦਵਾਇਆ।
ਇਹਦੀ ਮਾਂ ਦੀ ਗੱਲ ਕਰਦਾ
ਉਹ ਪਸ਼ੂ ਘੱਟ ਹੀ ਲੱਗਦੇ ਸੀ ਬਾਈ ਜਿਨ੍ਹਾਂ ਦੀ ਇਹ ਬੱਚੀ ਸੀ, ਸਿੰਘ ਨਹੀਂ ਦਵਾਇਆ।
ਬਾਈ। ਇਹ ਪਤਾ ਕੀ ਆ ਭਾਈ, ਪਸ਼ੂ ਤਾਂ ਉਹਨਾਂ ਦੇ ਬਾਪ ਤਾਂ ਹੈ, ਚੰਗੇ ਚੰਗੇ ਪਸ਼ੂ ਹੈ। ਗੱਲ ਤਾਂ ਉਹ ਕਈ ਵਾਰੀ ਬੰਦਾ ਘਾਲੋ ਕਰ ਜਾਂਦਾ ਤੇ ਮੁੜ ਕੇ ਵੱਡੇ ਹੋ ਜਾਂਦੇ, ਫਿਰ ਅਗਲਾ ਮਤਲਬ ਨਹੀਂ ਦਿਖਾਉਂਦਾ
ਹੂੰ, ਅਸੀਂ ਆਪ ਕਿੱਡੀ ਹੋਈ ਤੇ ਜਗਾਏ ਆ।
ਆ।
ਇਹ ਉਹ ਤਾਂ ਨਹੀਂ ਮਾਰਦੀ, ਜੇ ਦੂਜਾ ਪਸ਼ੂ ਨਹੀਂ ਪੈਂਦਾ ਨਾ, ਫੇਰ ਸਿੰਗ ਖਬੋ ਦਿੰਦੀ ਆ, ਐ ਫਿਰ ਖਤਰਾ ਹੁੰਦਾ ਨਾ।
ਨਹੀਂ ਨਹੀਂ, ਉਹ ਮਾਰਦੀ ਤਾਂ ਨਹੀਂ ਇਹ।
ਉਹ ਨਹੀਂ ਮਾਰਦੀ, ਜਦੋਂ ਪਸ਼ੂ ਦੂਜਾ ਮਾਰਨ ਨੂੰ ਪੈਂਦਾ ਇਹਦੇ, ਮਾਰਦੀ ਨਹੀਂ ਉਹ।
ਨਹੀਂ, ਮਾਰਦੀ ਨਹੀਂ। ਥਣਾਂ ਨੂੰ ਹੱਥ ਹੁੱਥ ਲਾਈ ਜਾਂਦੀ ਨਾ, ਨਹੀਂ ਮਾਰਦੀ।
ਨਹੀਂ ਨਹੀਂ, ਉਹ ਉਵੇਂ ਤਾਂ ਬਹੁਤ ਸੀ ਨਾ, ਉਹ ਪਸ਼ੂ ਨੂੰ ਤਾਂ ਪਾਕੂ ਘੂਰਦੀ ਹੋਊਗੀ, ਉਹ ਤਾਂ ਵੱਖਰੀ
ਹਾਂ
ਹਾਂ।
ਗੱਲ ਹੈ। ਉਹ ਨਹੀਂ ਮਾਰਦੀ ਜਮਾਂ ਹੀ ਇਹ ਕਰਮ ਵਾਲੀ।
ਹਾਂ, ਨਹੀਂ ਮਾਰਦੀ ਨਹੀਂ ਇਹ, ਤਾਂ ਹੀ ਉਹ ਜਵਾਕ ਨੇੜੇ ਆਉਂਦੇ ਆ।
ਇੱਕ ਤਾਂ ਇਹ ਡੱਲੇ ਵਾਲੇ ਗਏ ਤੇ ਸਿੰਗ ਦਾਗਣ, ਐਡੀ ਗਾਂ ਦੇ ਸਿੰਗ ਦਾਗੇ ਆ, ਐਡੀ ਗਾਂ ਦੇ ਵੱਢ ਕੇ।
ਹੂੰ।
ਹੂੰ
ਹਰ ਇੱਕ ਬੰਦਾ ਦਾਗਦਾ ਨਹੀਂਗਾ।
ਹਾਂ,
ਬਿਲੋ ਲਿਆ ਦਵਾਈ, ਇਹਨੂੰ ਦੇ ਨਾਲ ਦੀ ਨਾਲ ਹੀ।
ਬਾਈ ਨੂੰ ਫੋਨ ਕਰ ਲਈ, ਉੱਥੇ ਜਾ ਕੇ ਦੱਸ ਦੂਗਾ।
ਪਾਣੀ ਪੂਣੀ ਪਿਆ ਦਿੰਨੇ ਆ।
ਪਾਣੀ ਆਏ ਉਹ ਖਾ ਗਈ ਸਾਰਾ।
ਮੈਂ ਮਾੜਾ ਜਿਹਾ ਟੌਂਕਾ ਕਰਿਆ ਹੈ।
ਵੱਛੀ ਖੜੀ ਹੋ ਗਈ ਸਾਡੀ। ਗਾਂ ਸਵਾਈ ਹੈ, ਤੁਹਾਡੀ ਪਾਰਟੀ ਦਿਓ।
ਨਹੀਂ, ਇਹਨੇ ਨਹੀਂ ਸੋਈ ਹੈਗੀ।
ਕੀ ਨੇ?
ਮੈਂ ਸਵਾਈ ਹੈ।
ਅਸੀਂ ਦੋਨਾਂ ਨੇ ਧੰਨ ਭਾਤਾ ਮਗਰੋਂ ਆ ਸਵਾਦੀ ਸੀ। ਦੀਪੀ ਲੱਗੀ,
ਉਹਦਾ ਸੂਪ ਹੀ ਸੀਗੀ।
ਉਹਨੂੰ ਮੈਂ ਮੈਨੂੰ ਆਂਹਦੇ ਉਧਰ ਨੂੰ ਇੱਧਰ ਨੂੰ ਗਿਆ ਹੋਇਆ, ਮੈਂ ਉਹਨੂੰ ਭਾਲਣ ਉੱਡ ਗਿਆ ਉਧਰ।
ਤੇ ਦੀਪੀ ਲੱਗੀ, ਫਿਰ ਮੈਂ ਕਹਿੰਦੀ ਮੈਂ ਨਾਲ ਵੀਡੀਓ ਬਣਾਉ, ਫਿਰ ਮੈਂ ਕਹਿੰਦੀ ਵੀ ਮੈਂ ਵੀ ਆਵਾਂ ਤੇ ਮਸਾਂ ਸਵਾਈ। ਬੁੜੀਆਂ ਤਾਂ ਕਿੱਥੇ ਸਵਾਈਆਂ ਜਾਂਦੇ ਬਸ।
ਕਿਉਂ, ਬੁੜੀਆਂ ਨੂੰ ਸਵਾਉਣ ਨੂੰ ਕੀ ਹੋਇਆ? ਉਹ ਤਾਂ ਫਿਰ ਅਸਰ ਪਹਿਲਣ ਪਸ਼ੂ ਸੀ, ਤਾਂ ਕਰਕੇ ਵੱਧ ਖਿੱਚ ਨਹੀਂ ਸਕਦੇ ਸੀਗੇ।
ਔਖੇ ਆ ਦੀਪੀ, ਜ਼ੋਰ ਲੱਗਦਾ, ਜ਼ੋਰ ਲਾਉਣਾ ਨਾ, ਜ਼ੋਰ ਵਾਲਾ ਕੰਮ ਹੁੰਦਾ
ਮੈਂ ਤਾਂ ਪਹਿਲਾ
ਪਰੇ ਨੂੰ ਮੋੜ
ਏ,
ਐਕਸਪੀਰੀਅੰਸ ਸੀਗਾ ਗਾਂ ਸਵਾਉਣ ਦਾ।
ਦੇ, ਪਰੇ ਨੂੰ ਮੋੜ ਦੇ,
ਜ਼ੋਰ ਵਾਲਾ ਕੰਮ ਹੁੰਦਾ।
ਪਰੇ ਨੂੰ ਮੋੜ ਦੇ।
ਆਪੇ ਜਾਣਗੀ ਉਹ, ਤੁਹਾਨੂੰ ਪਤਾ ਤਾਂ ਬੱਚੀ ਚੰਗੀ।
ਜੇਰ ਤੋਂ ਇਹ ਦਿੱਤੀ ਆ ਇਨਵੋਲਨ ਇਨਵੋਲਨ scientific tonic for complete ultra in care, double strength liquid। ਕਿੰਨੇ ਦੀ ਦਿੱਤੀ?
ਇਹ ਮੈਨੂੰ ਲੱਗਦਾ ਭੁੱਖੀ ਹੋਣੀ ਆ ਇਹ।
ਤੇ ਭੁੱਖੀ ਤਾਂ ਹੋਊਗੀ।
ਹੁਣ
ਵੱਛੀ ਦੁੱਧ ਚੁੰਘਣ ਲੱਗ ਗਈ, ਦੇਖ ਲਓ।
ਰਹਿੰਦੀ ਕੇ
ਸੂਣ ਤੋਂ ਬਾਅਦ ਆਹ ਵਾਲੀ ਦੇ ਦਿਆ ਕਰੋ। ਇੱਕ ਕੌਲਾ ਖੰਡ ਦਾ ਲੈਣਾ ਤੇ ਉਹਦੇ ਵਿੱਚ ਇਹ ਪਾ ਦੇਣੀ ਆ ਬਸ। ਪਸ਼ੂ ਦੇ ਮੂਹਰੇ ਰੱਖ ਦਿਓ, ਬੱਠਲ 'ਚ ਪਾ ਕੇ ਆਪਣੇ ਆਪ ਖਾ ਲੂਗਾ। ਤੇ ਇਹਦੇ ਨਾਲ ਜੇਰ ਸੌਖੀ ਪੈ ਜਾਂਦੀ ਹੈ। ਜੇ ਜੇਰ ਲੇਟ ਵੀ ਹੋ ਜੇ ਤਾਂ ਵੀ ਕੋਈ ਨੁਕਸਾਨ ਨਹੀਂ ਹੁੰਦਾ। ਦੇਖੋ, ਵੱਛੀ ਦੁੱਧ ਪੀ ਜਾਂਦੀ ਹੈ। ਫੜੀ।
ਮਿੱਠੀ ਹੁੰਦੀ ਆ।
ਹੋਰ ਹੀ ਸਮੈਲ ਆਉਂਦੀ ਹੈ ਭਰਾਵਾ।
ਇਹ ਦਵਾਈ ਜੀ ਜਿਹੜੀ ਹੁੰਦੀ ਇਹਦੀ, ਉਹ ਨਾ ਲਤੜ ਲੁਤੜ ਦੇ ਇਹ।
ਪਾ ਖੋ ਉਹਦੇ ਮੂੰਹ 'ਚ ਥਾਣਾ।
ਚੰਗਾਉਣ ਨਾਲਿਆਂ ਤੇ ਨਹੀਂ ਚੰਗਾਉਂਦੇ ਹੁੰਦੇ।
ਉਹ ਵੱਛੀ ਤਾਂ ਚੁੰਘ ਸਕਦੀ ਹੈ, ਚੋਣਾ ਨਹੀਂ ਹੁੰਦਾਗਾ।
ਤੂੰ ਕਰ, ਮੈਂ ਬਣਾਉਣਾ ਵੀਡੀਓ ਤੇਰੀ। ਨਹੀਂ ਨਹੀਂ, ਮਾਰਦੀ ਨਹੀਂ ਇਹ।
ਨਹੀਂ ਨਹੀਂ, ਮਾਰਦੀ ਨਹੀਂ। ਗਾਂ ਖਿੱਚ ਮੜੀ ਗਾਂ ਨੂੰ, ਗਾਂ ਨੂੰ ਉੱਥੋਂ ਫੜ ਕੇ ਗਾਂ ਖਿੱਚ।
ਉਹ ਆਹੀ ਖੋਲ ਦੇਣਾ ਮੈਂ, ਵੱਛੀ ਦਾ ਰੱਸਾ ਖੋਲਦਾ।
ਉਹ ਗਾਂ ਹੋ ਜਾ। ਇਹਦਾ ਨਾਂ ਰੌਣਕ ਰੱਖ ਦੂ।
ਇਹ ਐਂ ਚੰਗਾਉਣਾ ਪਊਗਾ,
ਗਾਂ ਤਾਂ ਖੜਦੀ ਨੀ ਗੀ।
ਬਾਬਾ ਹੋ ਨਿਆਣਾ ਪਾਉਣਾ ਪਊਗਾ।
ਪੀਂਦੀ ਆ।
ਹੂੰ ਇਹਨਾਂ ਨੂੰ ਦੁੱਧ ਤੇ ਲਾਉਣਾ ਬਹੁਤ ਔਖਾ। ਹੋ ਹੋ ਇਹ ਨਹੀਂ।
ਵਗਦਾ ਹੈ।
ਹੂੰ ਜਿਵੇਂ ਕਹਿੰਦੇ ਹੁੰਦੇ ਨਾ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਏ ਲਖਿਆ ਰਹਾਉ। ਇਹਨੂੰ ਕਹਿੰਦੇ ਬਲਿਹਾਰੀ ਕੁਦਰਤ। ਇੱਕ ਘੰਟਾ ਪਹਿਲਾਂ ਜੰਮੀ ਸੀਗੀ, ਵੇਖ ਲਓ ਦੁੱਧ ਵੀ ਪੀ ਜਾਂਦੀ ਹੈ।
ਲੱਗਦੀ ਵੇ।
ਚੁੰਗੀ ਜਾਂਦੀ ਆ, ਆਪੇ ਚੁੰਗੀ ਜਾਂਦੀ ਆ।
ਮੈਂ ਤੈਨੂੰ ਆਖਿਆ ਤੂੰ ਬੋਤਲ ਲਿਆ ਸੀ।
ਬੋਤਲ ਨੂੰ ਬੋਤਲ ਧਾਰਾਂ ਨਹੀਂ ਚੋਣੀਆਂ। ਆ ਲੱਤਾਂ ਹੀ ਕਾਹਤੋਂ ਬੱਧੀਆਂ ਇਹਦੀਆਂ?
ਉਹੀ ਜਿਹੜਾ ਆਂਦਾ ਸੀ ਘਰ ਬਾਰ ਬੰਨੇ ਨਹੀਂ।
ਕਿਉਂ?
ਇਸ ਵੱਛੀ ਦਾ ਨਾਂ ਰੱਖ ਦਿੱਤਾ ਗਿਆ ਰੌਣਕ। ਰੌਣਕ ਦੇ ਨਾਂ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਕਰਨਾ ਔਰ ਵੱਧ ਤੋਂ ਵੱਧ ਵਿਊ ਦੇਣੇ। Thank you for watching.
ਪੱਠੇ ਨਹੀਂ ਪਾਏ ਹਨਾ ਡੈਡੀ?
ਪਾ ਦੋ, ਪਾ ਦੋ ਪੱਠੇ ਹੁਣ।
ਪੱਠੇ ਪਾ ਦੇ ਗਾਂ ਨੂੰ। ਪਾਏ ਵੇ ਆ।